ਭਾਜੀ, ਬਿਆਨ ਸਾਡੇ ਬਾਰੇ ਦੇਣ ਡਿਆ, ਕੰਪਨੀ ਵਾਲੇ ਦੇਗੀ।
ਨੋਟਿਸ ਦੇ ਦੇ ਮੈਨੂੰ। ਮੈਂ ਬੈਠਾ ਨਾ, ਕੰਪਨੀ ਦੀ ਗੱਲ ਕਰਨੀ।
ਤੁਸੀਂ ਕੰਪਨੀ ਨਾਲ ਗੱਲ ਕਰ ਲੋਗੇ।
ਮੈਂ ਕੰਪਨੀ ਨਾਲ ਗੱਲ ਕਰਾਂਗਾ, ਕੰਪਨੀ ਨਾਲ।
ਤੁਸੀਂ ਮਾਰੇ, ਤੁਸੀਂ ਬੰਦਾ ਕੋਈ ਵੇਖਿਆ ਨੂੰ ਬੰਦਾ ਵਾ
ਮੇਰਿਆ ਸਮਝਣ ਦੀ ਗੱਲ ਆ, ਹੁਣ ਤੁਸੀਂ ਨਾ ਸਮਝੋਗੇ ਮੈਂ
ਚਲੋ ਮੇਰਾ ਭਰਾ, ਤੂੰ ਇੱਕ ਮੇਰੇ ਤੇ ਮਿਹਰਬਾਨੀ ਕਰ, ਮੇਰਾ ਵੀਰ, ਮੇਰੇ ਤੇ ਮਿਹਰਬਾਨੀ ਕਰ। ਤੂੰ ਸਾਨੂੰ ਨਾ ਕਿਤੋਂ ਜਮਾਟੋ ਦਾ ਟੀ-ਸ਼ਰਟ ਤੇ ਬੈਗ ਲਿਆ ਕੇ ਵਿਖਾ ਦੇ।
ਮੈਂ ਕਦੇ ਬਦਲਿਆ ਨਾ?
ਤੂੰ ਫਿਰ ਬਿਆਨ ਕਾਹਲੀ ਦੇਈ ਜਾਂਦਾ? ਮੈਂ ਕੀ ਦਿੱਤਾ ਬਿਆਨ? ਹੈਂ, ਤੂੰ ਬਿਆਨ ਕਾਹਦਾ ਦਿੱਤਾ? ਨਹੀਂ, ਤੂੰ ਬਿਆਨ ਦੇ ਕੇ ਤੂੰ ਕਿਹਾ ਜਮਾਟੋ ਦੀ ਜੈਕਟ ਪਾ ਕੇ ਬੰਦਾ ਸਮਾਨ ਦੇਣ ਡਿਆ, ਉੱਥੇ ਵੇਚਣ ਡਿਆ।
ਜਾ ਕੇ ਗੱਲ ਕਰ ਲਓ, ਕੀ ਬਿਆਨ ਆਇਆ।
ਯਾਰ, ਆਪਾਂ ਸੁਣਦੇ ਤਾਂ ਸਾਨੂੰ ਸੁਣਦਾ ਨਹੀਂ।
ਤੁਸੀਂ ਗੱਲ ਤੇ ਵੱਡੇ ਭਾਜੀ ਪਾਣੀ ਪੈਣੀ ਨਹੀਂ ਦੇਂਦੇ, ਆਪਣੀ ਦੱਸੀ ਜਾਂਦੇ ਆ, ਸਾਡੀ ਤੇ ਦੱਸਦੇ ਆ, ਸੁਣਦੇ ਨਹੀਂ ਵੇ।
ਇੱਕ ਮਿੰਟ।
ਯਾਰ, ਤੁਸੀਂ ਕਿਹਾ
ਇੱਕ ਮਿੰਟ।
ਨਾਮ ਕਿਉਂ ਲਿਆ?
ਤੁਸੀਂ ਕਿਹਾ ਨਹੀਂ
ਜਮਾਟੋ ਸਵਿਗੀ ਵਾਲੀਆਂ ਜੈਕਟਾਂ ਪਾ ਕੰਮ ਕਰਨ ਡੇ ਨੇ। ਅਸੀਂ ਕਿਹਾ ਨਾ।
ਗੱਲ ਸੁਣ।
ਓ ਯਾਰ।
ਇੱਕ ਮਾਦਾ ਰੱਖੋ।
ਤੁਸੀਂ ਨਾਂ ਕਿਉਂ ਲਿਆ ਜਮਾਟੋ?
ਕਿਉਂ? ਮੈਂ ਕਿਹਾ ਡਿਲੀਵਰੀ ਹੋਣ ਡਈ ਹੈ।
ਕੌਣ
ਲੋਕੀ ਕਰਨ ਡਏ, ਉਹ ਤੁਹਾਨੂੰ ਨਹੀਂ, ਤੁਹਾਨੂੰ ਕਿਹਾ ਤੁਸੀਂ ਨਾ ਬਦਨਾਮ ਹੋਵੋ।
ਓ ਯਾਰ, ਤੂੰ ਮੇਰਾ ਭਰਾ, ਤੁਹਾਨੂੰ ਬੈਗ ਦੀ, ਤੂੰ ਜਮਾਟੋ, ਮੇਰਾ ਵੀਰ, ਮੇਰੀ ਗੱਲ ਸੁਣ, ਮੇਰਾ ਭਰਾ, ਮੇਰਾ ਗੱਲ, ਯਾਰ, ਮੇਰੀ ਗੱਲ।
ਮੇਰੀ ਸੁਣ ਇੱਕ ਗੱਲ, ਜੇ ਤੁਹਾਡਾ ਨਹੀਂ ਦਿਮਾਗ ਹੁਣ ਇਹ 'ਚ ਕੰਮ ਕਰਨਾ, ਮੈਂ ਚ ਕੁਝ
ਨਹੀਂ, ਨਹੀਂ ਭਾ, ਦਿਮਾਗ ਸਾਰਾ ਤੇਰੇ ਕੋਲ, ਸਾਡੇ ਕੋਲ ਨਹੀਂ ਹੈਗਾ। ਮੈਂ ਤੈਨੂੰ ਦੱਸਣਾ ਵਾ।
ਗੱਲ ਤੁਹਾਨੂੰ ਦੱਸੀ ਹੈ।
ਇੱਕ ਮਿੰਟ, ਮੇਰਾ ਠੰਡਾ ਹੋ ਕੇ ਪਹਿਲਾਂ ਮੇਰੀ ਗੱਲ ਸੁਣ ਲੈ ਭਾ, ਤੂੰ ਉਦੋਂ ਦਾ ਬੋਲੀ ਜਾਂਦਾ। ਤੂੰ ਇੰਨੀ ਗੱਲ ਕਹੀ ਕਿ ਬੰਦੇ ਜਮਾਟੋ ਦੀ ਬੈਗ ਤੇ ਟੀ-ਸ਼ਰਟਾਂ ਪਾ ਕੇ ਬਦਨਾਮ ਕਰਨ ਡੇ।
ਹਾਂ, ਬਦਨਾਮ ਕਰਨ ਡੇ।
ਉਹ ਗੱਲ, ਯਾਰ, ਗੱਲ ਤੇ ਪੂਰੀ ਸੁਣ ਲੈ ਤੂੰ, ਇੱਕ ਗੱਲ ਛੱਡ ਕੇ ਤੂੰ
ਇੱਕ ਮਿੰਟ,
ਤੂੰ ਗੱਲ ਤੇ ਸੁਣ ਲੈ।
ਪਾਪਾ ਜੀ, ਇੱਕ ਮਿੰਟ,
ਇੱਕ ਮਿੰਟ, ਤੂੰ ਇੰਨੀ ਗੱਲ ਕਹੀ।
ਭਾਈ, ਗੱਲ ਸੁਣ ਲਓ ਭਾਈ।
ਤੂੰ ਇੰਨੀ ਗੱਲ ਕਹੀ, ਠੀਕ ਆ, ਤੂੰ ਭਰਾ ਸਾਨੂੰ ਕਿਤੋਂ ਬੈਗ ਦੀ, ਜਮਾਟੋ ਦੀ।
ਮੈਂ ਜਮਾਟੋ ਦਾ ਜਾਂ ਮੈਂ ਉਹਦਾ ਕੰਮ ਕਰਨਾ?
ਤੇ ਫਿਰ ਤੂੰ ਜਾਣਾ ਇਹ ਬੰਦਾ ਕਿਸੇ ਪਾਸੇ ਨਹੀਂ ਰੁਕਣ ਡਿਆ। ਤੂੰ ਬੈਗ ਲੈ ਕੇ ਆ, ਤੂੰ ਬੈਗ ਤੇ ਜਮਾਟੋ ਦੀ ਟੀ-ਸ਼ਰਟ ਲੈ ਕੇ ਆ। ਕੌਣ ਪਾਉਣ ਡਿਆ ਫਿਰ? ਕੌਣ ਪਾਉਣ ਡਿਆ? ਯਾਰ, ਤੂੰ ਬੰਦਾ ਦੱਸ ਪਿਆ। ਓ ਬਾਬਾ ਜੀ, ਤੁਹਾਨੂੰ ਪੈਸੇ ਬਾਹਰ ਲਿਆਓ ਜਾ। ਬਾਹਰ ਆ, ਬਾਹਰ ਆ, ਕੁੱਤੇ
ਦੁਕਾਨ ਤੋਂ ਬਾਹਰ ਹੋ ਕੇ ਜੋ ਮਰਜ਼ੀ ਕਰੋ, ਜਾ ਜੋ ਮਰਜ਼ੀ ਕਰੋ, ਦੁਕਾਨ ਤੋਂ ਬਾਹਰ।
ਚਲੋ ਬਾਹਰ।
ਦੁਕਾਨ ਦੇ ਬਾਹਰ ਹੋ ਕੇ ਜੋ ਮਰਜ਼ੀ ਕਰੋ। ਚਲੋ ਬਾਹਰ।
ਤੂੰ ਬਾਹਰ ਆ ਕੇ ਗੱਲ ਕਰ ਲੈ, ਬਾਹਰ ਆ ਕੇ ਗੱਲ ਕਰ ਲੈ। ਨਹੀਂ ਜੀ, ਆਪਾਂ ਇੰਨਾ ਗੱਲ ਕਹਿੰਦੇ ਆ ਭਾਜੀ, ਸਾਨੂੰ ਇੱਕ ਜਮਾਟੋ ਦਾ ਬੈਗ, ਓਏ ਇੱਕ ਮਿੰਟ, ਮੇਰਾ ਵੀਰ, ਤੁਹਾਡੇ ਬਾਰੇ ਬਿਆਨ ਦਿੱਤਾ, ਤੂੰ ਐਵੇਂ ਧੱਕੇ ਮਾਰੀ ਜਾਂਦਾ ਵਾ। ਕੀ ਓਏ?
ਕੀ ਗੱਲ ਕਰਨਾ? ਕੀ ਗੱਲ ਕਰਨਾ? ਫੁੱਦੂ ਵਾਲੀ ਗੱਲ ਨਹੀਂ।
ਉਹ ਭਰਾ, ਮੇਰਾ ਵੀਰ ਇੱਧਰ ਕਰੀ, ਮੇਰਾ ਭਰਾ ਇੱਧਰ।
ਮੇਰੀ ਗੱਲ ਸੁਣ ਯਾਰ, ਹੈਲੋ, ਗੱਲ ਸੁਣ ਲਾ।
ਮੇਰੀ ਇੱਧਰ, ਓਏ।
ਮੇਰਾ ਭਰਾ, ਇਹ ਬਿਆਨ ਦਿੱਤੇ ਨਾ ਤੁਸੀਂ।
ਓਏ, ਮੇਰੀ ਗੱਲ ਸੁਣ। ਮੈਂ ਭਾ ਕਹਿਣਾ ਵਾ, ਓਏ ਇੱਕ ਮਿੰਟ, ਇੱਕ ਮਿੰਟ। ਮੈਂ ਵੀਰ ਆ ਕਹਿਣਾ ਵਾ, ਸਾਨੂੰ ਜਮਾਟੋ ਦੀ ਨੂੰ ਭਾ ਨੂੰ ਕਹਿ ਇੱਕ ਦੋ ਜੈਕਟ ਤੇ ਬੈਗ ਲੈ ਕੇ ਵਿਖਾ ਦੇ ਕਿ ਬੰਦੇ ਬਹਿ ਕੇ ਪਾ ਕੇ ਕੰਮ ਕਰਨ ਡੇ ਨੇ, ਬਸ ਇੰਨਾ ਕਰ ਦੇ।
ਬੰਦਾ ਪ੍ਰੂਫ।
ਜਿੰਨੀ ਦੇਰ ਬੰਦਾ ਭਾ ਜੁਆਇਨ ਨਹੀਂ ਨਾ ਹੁੰਦਾ, ਜਿੰਨੀ ਦੇਰ ਬੰਦਾ ਜੁਆਇਨ ਨਹੀਂ ਹੁੰਦਾ, ਉਨੀ ਦੇਰ ਵੀਰ ਬੈਗ ਟੀ-ਸ਼ਰਟ ਕਿਸੇ ਨੂੰ ਨਹੀਂ ਮਿਲਦਾ।
ਭਾਜੀ, ਚਾਹੁੰਦੇ ਕੀ ਹੁਣ?
ਆਪਾਂ ਆ ਪਾਇਆ ਜਿਹੜਾ ਬਿਆਨ ਦਿੱਤਾ, ਮਾਫੀ ਮੰਗੇ।
ਕੀ ਚਾਹੁੰਦੇ ਹੋ?
ਮਾਫੀ ਮੰਗੇ ਮੇਰਾ ਵੀਰ ਜਿਹੜਾ।
ਕਿਹਦੇ ਕੋਲ ਮਾਫੀ ਮੰਗੇ ਭਾਜੀ?
ਸਾਡੇ ਕੋਲ ਮੰਗਣੀ, ਹੋਰ ਕਿਹਦੇ ਮੰਗਣੀ? ਮੇਰਾ ਭੰਡਾਰੀ ਗੇਟ ਦਾ ਰਹਿਣ ਵਾਲਾ ਵਾਂ, ਵਿਕਾਸ ਕੁਮਾਰ ਨਾਮ, ਮੈਂ ਆਪਣਾ ਕੰਮ ਕਰੀਦਾ ਜਮਾਟੋ 'ਚ। ਇਹਨਾਂ ਨੇ ਨਾ ਕੱਲ੍ਹ ਬਿਆਨ ਦਿੱਤਾ ਸੀ ਕਿ ਜਿਹੜੇ ਜਮਾਟੋ ਸਵਿਗੀ ਵਾਲੇ ਹੈਗੇ ਨੇ, ਉਹ ਟੀ-ਸ਼ਰਟਾਂ ਤੇ ਜੈਕਟਾਂ ਪਾ ਕੇ ਕੰਪਨੀ ਦੀਆਂ ਬੈਗਾਂ ਦੇ ਵਿੱਚ ਗੱਟੂ ਸਪਲਾਈ ਕਰਨ ਡੇ ਨੇ। ਇਹ ਆਪਣਾ ਖੋਸਲਾ ਕਾਈਟ ਮਰਚੈਂਟ ਵਾਲੇ। ਠੀਕ ਆ ਜੀ। ਆਪਾਂ ਇਹਨਾਂ ਨੂੰ ਇਹ ਕਹਿੰਦੇ ਆ, ਜਾਂ ਤੇ ਕੋਈ ਬੰਦਾ ਦੱਸਿਆ ਵਾ, ਜਾਂ ਤਾਂ ਤੁਸੀਂ ਬੰਦਾ ਵੇਖਿਆ ਵਾ, ਜਾਂ ਸਾਨੂੰ ਬੰਦਾ ਦੱਸ ਦਿਓ ਕਿੱਥੇ ਆ, ਜਾਂ ਸਾਨੂੰ ਬੰਦਾ ਦੱਸ ਦਿਓ ਕਿਹੜਾ ਬੰਦਾ ਜਿਹੜਾ ਕਰਨ ਡਿਆ, ਕਿਉਂਕਿ ਭਾਈ ਇਹ ਜਿਹੜੀ ਜਮਾਟੋ ਦੀ ਬੈਗ ਜਾਂ ਜੈਕਟ ਜਾਂ ਜੋ ਵੀ ਸਾਨੂੰ ਮਿਲਦਾ ਵਾ, ਇਹ ਕੰਪਨੀ ਦੇ ਥਰੂ ਮਿਲਦਾ ਜਿੰਨੀ ਦੇਰ ਬੰਦਾ ਜੁਆਇਨ ਨਾ ਹੋਏ। ਠੀਕ ਆ ਜੀ। ਸਾਨੂੰ ਪਹਿਲਾਂ ਭਾਜੀ ਪੁਲਿਸ ਵਾਲਿਆਂ ਨੇ ਕਦੀ ਰੋਕਿਆ ਰਾਕਿਆ ਨਹੀਂ ਹੈਗਾ, ਉਹਨਾਂ ਨੂੰ ਵੀ ਪਤਾ ਕਿ ਇਹ ਫੂਡ ਡਿਲੀਵਰੀ ਕਰਦੇ ਨੇ। ਇਹਨਾਂ ਦੇ ਭਾਜੀ ਬਿਆਨ ਨਾਲ ਹੁਣ ਸਾਡੇ ਤੇ ਇਹ ਅਸਰ ਪੈਣਾ ਕਿ ਉਹਨਾਂ ਨੇ ਸਾਡਾ ਬੈਗ ਚੈੱਕ ਕਰਨਾ ਹੀ ਕਰਨਾ ਵਾ ਕਿ ਕਿਤੇ ਗੱਟੂ ਤਾਂ ਨਹੀਂ ਲੈ ਕੇ ਜਾਣ ਡੇ। ਆਪਾਂ ਇਹਨਾਂ ਨੂੰ ਸਿਰਫ ਇੰਨਾ ਕਹਿੰਦੇ ਪਏ ਹਾਂ, ਜਾਂ ਤੇ ਸਾਨੂੰ ਬੰਦਾ ਦੱਸ ਦਿਓ ਕਿਹੜਾ, ਜਾਂ ਤੁਸੀਂ ਬੰਦਾ ਕਿੱਥੇ ਵੇਖਿਆ ਵਾ, ਤੇ ਜਾਂ ਫਿਰ ਚੁੱਪ ਕਰਕੇ ਆਪਣੀ ਜਿਹੜੇ ਤੁਸੀਂ ਬਿਆਨ ਦਿੱਤਾ ਉਹ ਤੇ ਮਾਫੀ ਮੰਗ ਲਓ।
ਕਦੀ ਗੱਲਬਾਤ ਹੋਈ ਇਹਨਾਂ ਨਾਲ?
ਗੱਲਬਾਤ ਹੋਈ ਹੈ ਸਰ, ਇਹ ਹੱਥੀਂ ਪਈ ਜਾਂਦੇ ਨੇ, ਆਪਾਂ ਦੁਕਾਨ ਦੇ ਅੰਦਰ ਤੇ ਗਏ ਆ। ਇਹਨਾਂ ਦੇ ਫਾਦਰ ਸਾਹਿਬ ਨੇ ਸਰ ਦੋ ਤਿੰਨ ਵਾਰੀ ਧੱਕਾ ਮਾਰਿਆ ਮੈਨੂੰ।
ਤੁਸੀਂ ਕੋਈ ਕੰਪਲੇਂਟ ਕਰਾਈ ਇਸ ਸੰਬੰਧੀ?
ਕੰਪਲੇਂਟ ਸਰ ਅੱਜ ਤੇ ਹਜੇ ਆਪਾਂ ਗੱਲ ਹੀ ਕਰਨ ਆਏ ਕਿ ਜੇ ਤੁਸੀਂ ਮਾਫੀ ਮੰਗ ਲੈਂਦੇ ਜੇ, ਚਲੋ ਸਾਨੂੰ ਕੋਈ ਉਹਦੇ ਨਾਲ ਕੋਈ ਹੈ ਨਹੀਂ ਕਿ ਤੁਸੀਂ ਆਪਣਾ ਸੋਸ਼ਲ ਮੀਡੀਆ ਤੇ ਫਿਰ ਮਾਫੀ ਮੰਗ ਲਓ ਕਿ ਮੇਰੇ ਕੋਲ ਗਲਤੀ ਹੋ ਗਈ, ਮੈਂ ਜੋ ਬਿਆਨ ਦੇ ਦਿੱਤਾ ਵਾ। ਨਹੀਂ ਤੇ ਫਿਰ ਸਰ ਹੁਣ ਆਪਾਂ ਕੱਲ੍ਹ ਵੇਖਾਂਗੇ, ਜਾਂ ਤਾਂ ਫਿਰ ਐਸਐਸਪੀ ਸਾਹਿਬ ਸਾਹਮਣੇ ਜਾ ਕੇ ਪੇਸ਼ ਹੋਵਾਂਗੇ ਕਿ ਇਹਨਾਂ ਨੇ ਬਿਆਨ ਦਿੱਤੇ, ਇਹਨਾਂ ਨੂੰ ਪੁੱਛੋ ਕਿਸ ਆਧਾਰ ਤੇ ਇਹਨਾਂ ਨੇ ਇਹ ਬਿਆਨ ਦਿੱਤਾ। ਬਦਨਾਮੀ ਸਰ ਹੁਣ ਕੋਈ ਸਰ ਪਹਿਲਾਂ ਤੇ ਸਾਨੂੰ ਕੋਈ ਇਤਨਾ ਵੇਂਹਦਾ ਨਹੀਂ ਉਹ ਨਜ਼ਰ ਨਾ, ਹੁਣ ਕੋਈ ਵੇਖਣ ਵਾਲਾ, ਕੋਈ ਪੁਲਿਸ ਵਾਲਾ ਵੇਖੇਗਾ, ਉਹਨੂੰ ਐ ਹੀ ਹੋਣਾ ਕਿ ਸ਼ਾਇਦ ਇਹ ਗੱਟੂ ਪਾ ਕੇ ਲੈ ਕੇ ਜਾਣ ਡਿਆ ਬੈਗ 'ਚ, ਇਹਦਾ ਬੈਗ ਚੈੱਕ ਕਰਨਾ ਹੀ ਪੈਣਾ ਜੀ।
ਮੇਰਾ ਨਾਮ ਤੇ ਇੰਦਰਜੀਤ ਸਿੰਘ ਜੇ, ਅਸੀਂ ਜਮਾਟੋ 'ਚ ਕੰਮ ਕਰਦੇ ਆ ਤੇ ਇਹਨਾਂ ਨੇ ਕੱਲ੍ਹ ਬਿਆਨ ਦਿੱਤਾ ਇੱਕ ਕਿ ਜਮਾਟੋ ਦਾ ਬੈਗ 'ਚ ਟੀ-ਸ਼ਰਟਾਂ ਪਾ ਕੇ ਤੇ ਗੱਟੂ ਵੇਚਦੇ ਆ। ਅਸੀਂ ਦੱਸੋ ਇੱਥੇ ਫੂਡ ਡਿਲੀਵਰੀ ਕਰਨ ਡੇ ਆ ਕਿ ਗੱਟੂ ਵੇਚਣ ਡੇ ਜੇ? ਤੇ ਗਲਤ ਬਿਆਨ ਦੇ ਦਿੱਤਾ ਇਹਨਾਂ। ਨਾਲੇ ਜੁਆਇਨਿੰਗ ਤੋਂ ਬਾਅਦ ਹਫ਼ਤਾ ਬਾਅਦ ਇਹ ਟੀ-ਸ਼ਰਟ ਤੇ ਬੈਗ ਮਿਲਦਾ, ਪਹਿਲਾਂ ਲੈ ਨਹੀਂ ਸਕਦਾ ਬੰਦਾ ਕਿਤੋਂ। ਤੇ ਹੁਣ ਅਸੀਂ ਗੱਲਬਾਤ ਕਰਨ ਆਏ ਹਾਂ, ਇਹਨਾਂ ਦੇ ਡੈਡੀ ਨੇ ਧੱਕੇ ਮਾਰੇ ਸਾਨੂੰ। ਇਹ ਸਰ ਹੋਣ ਡਈ ਹੈ, ਜਿਵੇਂ ਹੁਣ ਪੁਲਿਸ ਅਸੀਂ ਅੱਗੇ ਕੋਈ ਕਹਿੰਦੇ ਨਹੀਂ ਸੀ, ਲੰਘ ਜੀਦਾ ਸੀ ਤੇ ਡਿਲੀਵਰੀ ਵਾਲੇ ਨੇ, ਤੇ ਹੁਣ ਰੋਕਣਗੇ, ਦਿੱਕਤ ਹੋਏਗੀ, ਤੇ ਡਿਲੀਵਰੀ ਦਾ ਆਰਡਰ ਵੀ ਲੇਟ ਹੋਏਗਾ, ਮੁਸ਼ਕਲ ਹੋਏਗੀ ਸਾਨੂੰ। ਇਹੀ ਇਹ ਚਾਹੁੰਦੇ ਆ ਕਿ ਆਪਣਾ ਜਿਹੜਾ ਬਿਆਨ ਦਿੱਤਾ ਵਾ, ਉੱਤੇ ਸਾਨੂੰ ਮਾਫੀ ਮੰਗਣ।
ਮੇਰਾ ਨਾਮ ਵਿਪਨ ਜੀ। ਤੁਹਾਡੇ ਕਿਸੇ ਪੱਤਰਕਾਰ ਨੇ ਕਿਹਾ ਵਾ ਕੋਈ ਪੁਲਿਸ ਦੀ ਯੂਨੀਫਾਰਮ ਪਾ ਕੇ ਕਰ ਸਕਦਾ, ਕੋਈ ਦੂਜੀ ਯੂਨੀਫਾਰਮ ਪਾ ਕੇ ਕਰ ਸਕਦਾ। ਮੈਂ ਤੁਹਾਨੂੰ ਦਾਅਵਾ ਕਰਦਾ, ਤੁਸੀਂ ਫਲਿੱਪਕਾਰਟ ਜਾਂ ਐਮਾਜ਼ੋਨ ਤੋਂ ਕਿਤੋਂ ਵੀ ਸਾਨੂੰ ਇਹ ਲੈ ਕੇ ਵਿਖਾ ਦਿਓ ਯੂਨੀਫਾਰਮ। ਜੇ ਬਿਨਾਂ ਤੁਹਾਡੀ ਜੁਆਇਨਿੰਗ ਤੇ ਤੁਹਾਨੂੰ ਇਹ ਮਿਲ ਜੇ, ਜਿੱਦਾਂ ਕਹੋਗੇ ਉੱਦਾਂ ਕਰ ਲਾਂਗੇ। ਜੁਆਇਨਿੰਗ ਹੋਏਗੀ ਤੁਹਾਡੀ, ਆਧਾਰ ਕਾਰਡ, ਪੈਨ ਕਾਰਡ ਸਾਰਾ ਕੁਝ ਲਿੱਤਾ ਜਾਂਦਾ, ਫੇਰ ਤੁਹਾਨੂੰ ਇਹ ਯੂਨੀਫਾਰਮ ਮਿਲਦੀ ਹੈ, ਬੈਗ ਮਿਲਦਾ ਹੈ। ਉੱਦਾਂ ਕੋਈ ਬੰਦਾ ਨਹੀਂ ਕੰਮ ਕਰ ਸਕਦਾ। ਖੋਸਲਾ ਜੀ ਨੂੰ ਇਹੀ ਹੈ ਦਿੱਕਤ ਕਿ ਸਾਨੂੰ ਜਾਂ ਤਾਂ ਬੰਦਾ ਦੱਸ ਦੇ, ਬੰਦਾ ਨਹੀਂ ਹੈਗਾ, ਮੋਟਰਸਾਈਕਲ ਦਾ ਨੰਬਰ ਦੱਸ ਦੇ, ਅਸੀਂ ਉਹ ਬੰਦੇ ਦਾ ਆਪ ਹੀ ਉਹਨੂੰ ਫੜਾਂਗੇ, ਐਸਐਸਪੀ ਦੇ ਦਫ਼ਤਰ ਉਹਨੂੰ ਪੇਸ਼ ਕਰਕੇ ਆਵਾਂਗੇ। ਜੇ ਨਹੀਂ ਤੇ ਜੋ ਇਹਨਾਂ ਨੇ ਸਾਡੇ ਤੇ ਐਲੀਗੇਸ਼ਨ ਲਾਏ ਆ, ਉਹ ਤੇ ਮਾਫੀ ਮੰਗਣ। ਅੱਜ ਮੰਗ ਲੈ, ਕੱਲ੍ਹ ਮੰਗ ਲੈ, ਮੰਗਣੀ ਇਹਨਾਂ ਨੂੰ ਪੈਣੀ ਜੇ।
ਕਿੰਨੀ ਕੁ ਬਦਨਾਮੀ ਹੋ ਰਹੀ ਮੁੰਡਿਆਂ ਦੀ?
ਭਾਜੀ, ਬਹੁਤ ਜ਼ਿਆਦਾ ਬਦਨਾਮੀ ਹੋ ਗਈ, ਤਾਂ ਹੀ ਆਏ ਆ।
ਅੱਜ ਦੀ ਗੱਲ
ਇਹਦੀ ਗੁੱਡੀ ਨਹੀਂ ਵਿਕਣ ਡਈ, ਸਾਨੂੰ ਨਹੀਂ ਕੋਈ ਲੈਣਾ ਦੇਣਾ, ਆਪਾਂ ਕੋਈ ਇੱਦਾਂ ਦਾ ਐਲੀਗੇਸ਼ਨ ਨਹੀਂ ਲਾਉਣ ਡੇ। ਇਹ ਸਿਰਫ ਇੱਕ ਪਬਲਿਸਿਟੀ ਖੱਟਣ ਡਿਆ, ਜਿੱਦਾਂ ਮਰਜ਼ੀ ਕਦੀ ਦੋਧੀਆਂ ਨੂੰ ਲਬੇੜਨ ਡੇ ਆ, ਕਦੀ ਕਿਸੇ ਨੂੰ ਲਬੇੜਨ ਦੇ, ਕਦੀ ਕਿਸੇ ਨੂੰ ਲਬੇੜਨ ਡੇ।
ਗੱਲਬਾਤ ਕੀਤੀ ਤੁਸੀਂ?
ਗੱਲਬਾਤ ਕੀਤੀ ਹੈ ਮਹਾਰਾਜ, ਧੱਕਾ ਮੁੱਕੀ ਤੇ ਕਰਾਉਣ ਡੇ ਅਗਲੇ ਗੱਲ ਸੁਣਦੇ। ਉਹ ਬਸ ਆਈ ਤੇ ਤੁਹਾਡੇ ਪੱਖ 'ਚ ਗੱਲ ਕੀਤੀ, ਤੁਹਾਡੇ ਪੱਖ 'ਚ ਤੁਸੀਂ ਸਵਾਹ ਗੱਲ ਕੀਤੀ, ਤੁਸੀਂ ਤਾਂ ਸਾਨੂੰ ਲਬੇੜਤਾ ਵਾ।
ਤੁਸੀਂ ਕੰਪਲੇਂਟ ਕਰ ਰਹੇ ਹੋ?
ਕੰਪਲੇਂਟ ਮਹਾਰਾਜ ਚੱਲੇ ਆ ਐਸਐਸਪੀ ਦਫ਼ਤਰ, ਮੈਂ ਕਹਿਣ ਦੇ ਛੁੱਟੀ ਹੈ, ਨਹੀਂ ਤੇ ਸਿਟੀ ਥਾਣੇ ਚੱਲੇ ਆ ਅਸੀਂ, ਹੁਣੇ ਚੱਲੇ ਆ ਔਨ the support. ਤੁਸੀਂ ਮੇਰੇ ਵੀਰ ਭਰਾ ਸਾਰੇ ਆ ਜਾਓ ਜੇ ਆ ਸਕਦੇ ਉੱਥੇ, ਅਸੀਂ ਹੁਣੇ ਐਫਆਈਆਰ ਦਰਜ ਕਰਾਉਣਗੇ ਇਹਨਾਂ ਦੇ ਨਾਂ ਤੇ।
ਦਿਨੇਸ਼ ਖੋਸਲਾ। ਧੱਕਾ ਮੁੱਕੀ ਕੀਤੀ ਗਈ ਉਹਨਾਂ ਨੂੰ ਮੇਰੇ ਵੱਲੋਂ, ਮੇਰੇ ਨਾਲ। ਉਹਦੀ ਵੀਡੀਓ ਸਾਰੀ ਪੱਤਰਕਾਰਾਂ ਦੇ ਕੋਲ ਰਿਕਾਰਡ ਹੈਗੀ ਹੈ। ਆ ਮੇਰੀ ਦੁਕਾਨ ਤੇ ਉਹ ਸੂਆ ਲੈ ਕੇ ਆਏ ਨੇ, ਚਾਕੂ ਲੈ ਕੇ ਆਏ ਨੇ, ਕੀ ਮੈਨੂੰ ਮਾਰਨ ਆਏ ਸੀਗੇ? ਆ ਤਾਂ ਮੈਨੂੰ ਹੁਣ ਥੱਲੋਂ ਲੱਭੇ ਨੇ। ਅੱਗੇ ਦੋ ਤਿੰਨ ਪੱਤਰਕਾਰਾਂ ਨੇ ਇੰਟਰਵਿਊ ਲੈ ਲਈ, ਉਹਨਾਂ ਕੋਲ ਤਾਂ ਵਿਚਾਰਿਆਂ ਕੋਲ ਵੀ ਨਹੀਂ ਸ਼ਾਟ ਗਿਆ। ਆ ਸੂਆ ਲੈ ਕੇ ਆ ਕੇ ਮੈਨੂੰ, ਮੇਰੀ ਉਹ ਵੀਡੀਓ ਦੇ ਵਿੱਚ ਪਤਾ ਕੀ ਆ, ਦੇਖੋ, ਇਹ ਤੇ ਹੋਣਾ ਹੀ ਸੀਗਾ, ਸੁਭਾਵਿਕ ਸੀਗਾ ਕਿ ਜਦੋਂ ਐਕਸ਼ਨ ਹੁੰਦਾ, ਉਹਦਾ ਰਿਐਕਸ਼ਨ ਕੋਈ ਨਾ ਕੋਈ ਹੁੰਦਾ ਹੀ ਹੁੰਦਾ। ਦੇਖੋ ਸਰ, ਗੱਲ ਪਤਾ ਕੀ ਹੈ, ਜੇ ਤੁਸੀਂ ਵੀਡੀਓ ਮੇਰੀ ਧਿਆਨ ਨਾਲ ਵੇਖੋ, ਉਹਦੇ 'ਚ ਮੈਂ ਇੱਕ ਗੱਲ ਕਹੀ ਹੈ ਕਿ ਇਹਨਾਂ ਨੂੰ ਬਦਨਾਮ ਕੀਤਾ ਜਾ ਰਿਹਾ। ਇਹ ਵਿਚਾਰੇ ਸਵੇਰੇ 7 ਵਜੇ ਤੋਂ ਲੈ ਕੇ 11 ਵਜੇ ਤੱਕ ਜਿਹੜੀ ਹੈ ਉਹ ਡਿਲੀਵਰੀਆਂ ਕਰਦੇ ਨੇ, 10-10 ਰੁਪਈਏ ਵਿਚਾਰਿਆਂ ਨੂੰ ਨਹੀਂ ਮਿਲਦੇ ਆਪਣੇ ਭਰਾਵਾਂ ਨੂੰ। ਪਰ ਜਿਨ੍ਹਾਂ ਦਾ ਸਟਾਕ ਰੁਕ ਰਹੇ ਨੇ, ਜਿਨ੍ਹਾਂ ਦਾ ਮਾਲ ਵਿਕਣੋਂ ਬੰਦ ਹੋ ਰਿਹਾ ਵਾ, ਐਸਐਸਪੀ ਸਾਹਿਬ ਦੀ ਇਸ ਵੇਲੇ ਸਰਾਹਨਾ ਹੈ ਕਿ ਉਹਨਾਂ ਨੇ ਪਹਿਲੇ ਗੇਅਰ 'ਚ ਗੱਡੀ ਨਹੀਂ ਚਲਾਈ, ਸਿੱਧੇ ਪੰਜਵੇਂ ਗੇਅਰ 'ਚ ਚਲਾਈ ਆ ਹੁਣ। ਤੇ ਗੱਟੂ ਜਿਹੜਾ ਬਟਾਲੇ 'ਚ ਮੰਗਣਾ ਵੀ ਲੋਕੀ ਡਰ ਗਏ ਨੇ, ਵਿਕਣਾ ਤੇ ਗੱਲ ਛੱਡੋ ਕਿ ਲੋਕੀ ਮੰਗਣਾ ਵੀ ਡਰ ਗਏ ਨੇ, ਜਿੰਨੀ ਉਹਨਾਂ ਨੇ ਸਖਤੀ ਕੀਤੀ ਹੈ। ਉਹਦਾ ਰਿਐਕਸ਼ਨ ਇਹ ਵਾ ਕਿ ਜਿਨ੍ਹਾਂ ਦਾ ਸਟਾਕ ਪਿਆ ਦਾ, ਉਹਨਾਂ 'ਚੋਂ ਕਈ ਇਹਨਾਂ ਨੂੰ ਭੜਕਾਇਆ ਹੋਏਗਾ ਕਿ ਲੈ ਵੀ ਤੁਸੀਂ ਜਾ ਕੇ ਧਾਵਾ ਬੋਲ ਦਿਓ ਉਹਨਾਂ ਦੇ। ਸਰ ਵੇਖੋ, ਮੈਂ ਵੀਡੀਓ ਤੁਹਾਡੇ ਨਾਲ ਹੈ, ਸ਼ਾਰਟ ਉਹਦੇ 'ਚ ਲਓ ਤੁਸੀਂ, ਉਹਦੇ 'ਚ ਮੈਂ ਕਲੀਅਰ ਹੈ ਕਹਿ ਰਿਹਾ ਕਿ ਮੈਂ ਕੰਪਨੀ ਜਿਹੜੀ ਇੰਟਰਨੈਸ਼ਨਲ ਕੰਪਨੀ ਹੈ ਸਵਿਗੀ ਤੇ ਜ਼ੋਮੈਟੋ, ਇਹਨੂੰ ਵੀ ਇਸ ਵੇਲੇ ਇਹ 'ਚ ਧਿਆਨ ਦੇਣਾ ਚਾਹੀਦਾ ਹੈ ਕਿ ਇਹਨਾਂ ਦਾ ਨਾਮ ਬਦਨਾਮ ਕੀਤਾ ਜਾ ਰਿਹਾ ਵਾ, ਇਹਨਾਂ ਦੀਆਂ ਜਿਹੜੀਆਂ ਲਾਲ ਰੰਗ ਦੀਆਂ ਜੈਕਟਾਂ ਪਾ ਕੇ ਤੇ ਡਿਲੀਵਰੀ ਕੀਤੀ ਜਾ ਰਹੀ, ਕਿਉਂਕਿ ਵੇਖੋ, ਕੰਪਨੀ ਤੇ ਟਰਸਟ ਹੈ ਪੁਲਿਸ ਨੂੰ। ਪੁਲਿਸ ਜਿਹੜੀ ਹੈ ਇਹਨਾਂ ਦੇ ਬੈਗ ਨਹੀਂ ਫੋਲਦੀ ਕਿ ਕੋਈ ਨਹੀਂ, ਇਹਨਾਂ 'ਚ ਬੱਚੇ, ਲੋਕਾਂ ਦੇ ਬੱਚਿਆਂ ਦਾ ਸਮਾਨ ਜਾਣ ਡਿਆ ਖਾਣ ਪੀਣ ਦਾ। ਪਰ ਅਗਰ ਕੋਈ ਗਲਤ ਅਨਸਰ ਇਹਨਾਂ ਦਾ ਨਾਮ ਵਰਤ ਕੇ ਜੇਕਰ ਉਹ 'ਚ ਕੋਈ ਡਿਲੀਵਰੀ ਕਰ ਰਿਹਾ, ਤਾਂ ਉਹ 'ਚ ਮੈਂ ਗਲਤ ਕੀ ਕਿਹਾ? ਅਗਰ ਇਹ ਸਹੀ ਨੇ, ਇਹਨਾਂ ਨੂੰ ਸਗੋਂ ਸਾਥ ਦੇਣਾ ਚਾਹੀਦਾ। ਜਿੰਨੇ ਬੰਦੇ ਨੇ, ਅਗਰ ਇਹਨਾਂ ਨੂੰ ਕੋਈ ਆਪਣੇ ਨਾਲ ਉਹ ਬੰਦਾ ਦਿਖਦਾ ਜਿਹੜਾ ਇਹਨਾਂ ਦੇ ਵਿੱਚ ਟੀਮ ਦਾ ਨਹੀਂ ਹੈਗਾ, ਉਹਨੂੰ ਫੜ ਕੇ ਸਗੋਂ ਥਾਣੇ ਦੇਣ।
ਤੁਸੀਂ ਦੇਖਿਆ ਕਿਸੇ ਨੂੰ?
ਸਰ, ਮੈਂ ਤਾਂ ਇੰਨੀ ਗੱਲ ਕਹੀ ਹੈ ਕਿ ਕੰਪਨੀ ਨੂੰ ਇਹਦਾ ਬਚਾਅ ਕਰਨਾ ਚਾਹੀਦਾ ਆਪਣਾ।
ਨਹੀਂ, ਤੁਸੀਂ ਜਿਹੜਾ ਬਿਆਨ ਦਿੱਤਾ ਸੀ, ਉਹ ਤੁਸੀਂ ਕਿਸੇ ਨੂੰ ਯੂਨੀਫਾਰਮ 'ਚ ਦੇਖਿਆ ਜਾਂ ਵੇਖਿਆ?
ਸਰ, ਮੈਂ ਇਹ ਕਿਹਾ ਸੀਗਾ ਕਿ ਕੰਪਨੀ ਦੀ ਲਾਲ ਰੰਗ ਦੀ ਜੈਕਟ ਆ, ਜ਼ੋਮੈਟੋ ਦਾ ਲਾਲ ਰੰਗ ਦਾ ਬੈਗ ਜਾਂ ਸਵਿਗੀ ਦਾ ਕਾਲੇ ਰੰਗ ਦਾ ਬੈਗ ਲੈ ਕੇ ਉਹਦੇ 'ਚ ਡਿਲੀਵਰੀਆਂ ਹੋ ਰਹੀਆਂ। ਉਹਦੇ 'ਚ ਮੈਂ ਗਲਤ ਨਹੀਂ ਕਿਹਾ। ਮੈਂ ਨਾਲ ਇਹ ਵੀ ਉਹਦੇ 'ਚ ਕਿਹਾ ਕਿ ਕੰਪਨੀ ਨੂੰ ਇਸ ਬਾਰੇ ਧਿਆਨ ਦੇਣਾ ਚਾਹੀਦਾ ਹੈ ਕਿ ਕੰਪਨੀ ਦਾ ਨਾਮ ਬਦਨਾਮ ਕਰਨ ਡੇ ਨੇ। ਮੈਂ ਉਹਨਾਂ ਦਾ ਕੋਈ ਨਾਂ ਤਾਂ ਨਹੀਂ ਲਿਆ ਕਿਸੇ ਦਾ। ਆ ਜਿੰਨੇ ਮੁੰਡੇ ਇੱਥੇ ਆਏ ਨੇ, 30-40 ਮੁੰਡੇ ਆ ਕੇ ਮੇਰੇ ਤੇ ਹਾਵੀ ਹੋਣ ਦੀ ਕੋਸ਼ਿਸ਼ ਕੀਤੀ ਇਹਨਾਂ ਨੇ। ਇਹਨਾਂ 'ਚੋਂ ਕਿਸੇ ਮੁੰਡੇ ਦਾ ਮੈਂ ਪਰਸਨਲੀ ਨਾਂ ਲਿਆ?
ਜਾਂ ਮੈਂ ਐਸਐਸਪੀ ਸਾਹਿਬ ਨੂੰ ਇਹਨਾਂ ਦੇ ਖਿਲਾਫ, ਕਿਸੇ ਦੇ ਖਿਲਾਫ ਕੰਪਲੇਂਟ ਕੀਤੀ ਹੈ?
ਨਹੀਂ, ਉਹਨਾਂ ਵੀ ਇਹੋ ਕਿਹਾ ਕਿ ਕੰਪਨੀ ਦਾ ਨਾਮ ਲੈ ਕੇ ਗਿਆ।
ਮੈਂ ਕੰਪਨੀ ਨੇ ਵੀ ਸਰ ਦੇਖੋ, ਮੈਂ ਅੱਜ ਵੀ ਕਹਿੰਦਾ ਕਿ ਕੰਪਨੀ ਨੂੰ ਇਹ ਚੀਜ਼ ਸੋਚਣਾ ਪਏਗਾ। ਇੰਟਰਨੈਸ਼ਨਲ ਲੈਵਲ ਦੀ ਕੰਪਨੀ ਹੈ ਸਰ, ਕੋਈ ਛੋਟੀ ਕੰਪਨੀ ਨਹੀਂ ਹੈ। ਉਹਨਾਂ ਦਾ ਨਾਮ ਕੋਈ ਬਦਨਾਮ ਕਰੇ, ਇਹ ਸਹੀ ਨਹੀਂ ਹੈਗਾ। ਮੈਂ ਵੀਡੀਓ 'ਚ ਵੀ ਇਹੀ ਗੱਲ ਕਹੀ ਹੈ ਕਿ ਕੰਪਨੀ ਨੂੰ ਆਪਣਾ ਬਚਾਅ ਕਰਨਾ ਚਾਹੀਦਾ ਹੈ। ਜੇਕਰ ਇਹ ਕੰਮ ਹੋਣ ਡਿਆ, ਉਹਨੂੰ ਰੋਕਣ, ਆਪਣੇ ਜਿੰਨੇ ਵੀ ਬੰਦੇ ਆ ਉਹਨਾਂ ਨੂੰ ਇੱਕ ਆਵਾਜ਼ ਦੇਣ ਕਿ ਇਹ ਜੋ ਤੁਸੀਂ ਕਰ ਰਹੇ ਹੋ ਗਲਤ ਹੈਗਾ ਵਾ। ਜੇਕਰ ਤੁਹਾਨੂੰ ਕੋਈ ਬੰਦਾ ਸ਼ੱਕੀ ਲੱਗਦਾ ਹੈ, ਉਹਨੂੰ ਉਸੇ ਵੇਲੇ ਫੜ ਕੇ ਪੁਲਿਸ ਕੋਲ ਦਿਓ ਕਿ ਇਸ ਤਰ੍ਹਾਂ ਦਾ ਕੰਮ ਕਰ ਰਿਹਾ।
ਤੁਸੀਂ ਵੀ ਕੋਈ ਪੁਲਿਸ ਕੰਪਲੇਂਟ ਕਰ ਰਹੇ ਹੋ, ਉਹ ਜਾ ਰਹੇ ਨੇ?
ਸਰ ਦੇਖੋ, ਮੇਰਾ ਦਿਮਾਗ ਕਹਿੰਦਾ ਵਾ ਕਿ ਮੈਂ ਇਹਨਾਂ ਨੂੰ ਚੰਗੀ ਤਰ੍ਹਾਂ ਆੜੇ ਲਵਾਂ। ਇਹਨਾਂ ਨੇ ਮੇਰੀ ਦੁਕਾਨ ਤੇ ਆ ਕੇ ਮੇਰੇ ਤੇ ਹਮਲਾ ਕੀਤਾ, ਇਹੋ ਜਿਹੇ ਹਥਿਆਰ ਲੈ ਕੇ ਮੇਰੇ ਵੱਲ ਆਏ ਨੇ। ਪਰ ਮੈਂ ਦਿਲੋਂ ਕਹਿੰਦਾ ਯਾਰ, ਹੈ ਤੇ ਮੇਰੇ ਛੋਟੇ ਭਰਾ ਨੇ, ਇਹਨਾਂ ਦਾ ਵਿਚਾਰਿਆਂ ਦਾ ਕੀ ਕਸੂਰ ਹੈ? ਸਵੇਰੇ 7 ਵਜੇ ਤੋਂ ਲੈ ਕੇ 11-11 ਵਜੇ ਤੱਕ ਡਿਲੀਵਰੀਆਂ ਕਰਨ ਡੇ ਨੇ। ਤੇ ਦਿਲ ਤਾਂ ਕਹਿੰਦਾ ਨਾ ਕੰਪਲੇਂਟ ਕਰਾਂ, ਪਰ ਮੇਰੀ ਦੁਕਾਨ ਦੀ ਲੇਬਰ ਜਿਹੜੀ ਹੈ, ਮੇਰੇ ਕੋਲ ਕੁੜੀਆਂ ਕੰਮ ਕਰਦੀਆਂ, ਆ ਕੇ ਉਹਨਾਂ ਨਾਲ ਵੀ ਧੱਕੇ ਮੁੱਕੀ ਕੀਤੀ। ਉਹ ਕਹਿੰਦੀ ਆ, ਤੁਸੀਂ ਕੰਪਲੇਂਟ ਦੇਣ ਨਾ ਦਿਓ, ਅਸੀਂ ਕੰਪਲੇਂਟ ਜ਼ਰੂਰ ਦੇਣੀ ਹੈ।
ਖੋਸਲਾ ਜੀ, ਤੁਹਾਨੂੰ ਕਿਵੇਂ ਲੱਗਾ ਕਿ ਇਹਨਾਂ ਬੈਗਾਂ ਦੇ ਵਿੱਚ ਡਿਲੀਵਰੀ ਹੁੰਦੀ ਹੈ? ਕੁਛ ਨਾ ਕੁਛ ਪ੍ਰੂਫ ਤਾਂ ਮਿਲਿਆ ਹੀ ਹੋਏਗਾ, ਫੇਰ ਹੀ ਤੁਸੀਂ ਪਾਰਟਿਕੂਲਰ ਉਸ ਕੰਪਨੀ ਦਾ ਨਾਂ ਲਿਆ ਜਾਂ ਬੈਗਾਂ ਦਾ ਨਾਂ ਲਿਆ ਜਾਂ
ਸਭ ਤੋਂ ਵੱਡਾ ਪ੍ਰੂਫ ਹੈ ਲੋਕਾਂ ਦੀ ਡੋਰਾਂ ਜਿਹੜੀਆਂ ਚੜ੍ਹ ਰਹੀਆਂ, ਉਹਦੇ 'ਚ ਕਿਹਾ ਹੈ ਬੰਦ ਗੱਡੀਆਂ 'ਚ ਡਿਲੀਵਰੀ ਹੋ ਰਹੀ ਹੈ, ਜਿਹੜੀਆਂ ਗੱਡੀਆਂ ਬੰਦ ਨੇ ਉਹਨਾਂ 'ਚ ਜਾ ਰਹੇ ਨੇ। ਰਾਤੀ 12-12 ਵਜੇ ਤੱਕ ਦੁਕਾਨਾਂ ਖੁੱਲ੍ਹੀਆਂ ਨੇ। ਕਿਉਂ ਖੁੱਲ੍ਹੀਆਂ ਰਾਤ 12-12 ਵਜੇ ਤੱਕ? ਗਾਹਕ ਤੇ ਦਿਨ ਵੇਲੇ 10 ਵਜੇ ਤੋਂ ਬਾਅਦ ਨਹੀਂ ਆਉਂਦਾ ਰਾਤ ਨੂੰ, ਤੇ 12 ਵਜੇ ਤੱਕ ਦੁਕਾਨਾਂ ਕਿਉਂ ਖੁੱਲ੍ਹੀਆਂ ਦੀਆਂ? ਮੇਰੇ ਕੋਲ ਪੱਤਰਕਾਰ ਤੁਹਾਡੇ ਵਰਗੇ ਭਰਾ ਨੇ ਪੁੱਛਿਆ ਸੀਗਾ ਕਿ ਤੁਸੀਂ ਥੋੜ੍ਹਾ ਸਹਿਯੋਗ ਦਿਓ। ਮੈਂ ਤੇ ਇੱਕ ਇਸ਼ਾਰਾ ਦਿੱਤਾ ਐਸਐਸਪੀ ਸਾਹਿਬ ਨੂੰ ਕਿ ਦੇਖੋ, ਤੁਸੀਂ ਬਹੁਤ ਅੱਛਾ ਕੰਮ ਕਰਤਾ। ਜਿਹੜਾ ਬਟਾਲੇ ਦੇ ਵਿੱਚ ਗੱਟੂ ਅੱਤ ਵਿਕ ਰਿਹਾ ਸੀਗਾ, ਪਿਛਲੇ ਤਿੰਨਾਂ ਦਿਨਾਂ ਦੇ ਵਿੱਚ ਬਟਾਲੇ 'ਚ ਬੱਚਾ ਬੱਚਾ ਡਰ ਗਿਆ ਕਿ ਜਿਹਦੇ ਕੋਲ ਗੱਟੂ ਹੈਗਾ ਵੀ ਹੈ ਨਾ, ਉਹ ਵੀ ਕਹਿੰਦਾ ਮੈਂ ਨਹੀਂ ਪਾਪਾ ਚੜ੍ਹਾਉਣਾ, ਮੈਨੂੰ ਸਿੰਪਲ ਡੋਰ ਲੈ ਦੇ, ਕੋਠੇ ਡਰੋਨ ਆ ਜਾਣਾ ਈ। ਇੱਕ ਡਰ ਐਸਐਸਪੀ ਸਾਹਿਬ ਦਾ ਲੋਕਾਂ ਦੇ ਬੱਚਿਆਂ 'ਚ ਆਇਆ, ਬੱਚੇ ਗੱਟੂ ਤੋਂ ਦੂਰ ਹੋ ਰਹੇ ਨੇ, ਉਹ ਪਲੱਸ ਪੁਆਇੰਟ ਹੈ। ਦੇਖੋ, ਜੇਕਰ ਇਹਨਾਂ ਨੂੰ ਇੰਨਾ ਵਾ ਤਾਂ ਤੁਸੀਂ ਆਪਣੇ 'ਚ ਕੋਈ ਸ਼ੱਕੀ ਬੰਦਾ ਆਂਦਾ ਤਾਂ ਫੜੋ। ਮੈਂ ਤਾਂ ਇਹਨਾਂ ਦੇ ਵਾਸਤੇ ਤਾਂ ਕੋਈ ਗਲਤ ਗੱਲ ਕੀਤੀ ਨਹੀਂ। ਬਾਕੀ ਜੋ ਇਹਨਾਂ ਨੇ ਕੀਤਾ ਉਹ ਬਿਲਕੁਲ ਗਲਤ ਹੈ। ਮੈਂ ਅਗਰ ਹੋਇਆ, ਜੇਕਰ ਮੇਰੀ ਲੇਬਰ ਨਾ ਮੰਨੀ, ਜਿਹੜੇ ਮੇਰੇ ਦੁਕਾਨ ਤੇ ਮੇਰੇ ਨਾਲ ਸਾਥ ਦੇਣ ਡੇ ਨੇ, ਦੇਖੋ ਮੈਂ ਉਹਨਾਂ ਦਾ ਵੀ ਸਾਥ ਦੇਣਾ। ਜਿੱਦਾਂ ਉਹਨਾਂ ਨਾਲ ਧੱਕਾ ਮੁੱਕੀ ਕੀਤੀ ਗਈ ਹੈ, ਹੋਇਆ ਤਾਂ ਮੈਨੂੰ ਡੀਜੀਪੀ ਸਾਹਿਬ ਨੂੰ ਕੰਪਲੇਂਟ ਦੇਣੀ ਪਏਗੀ ਇਹਦੀ। ਅਗਰ ਇੱਥੇ ਐਕਸ਼ਨ ਜਿਹੜਾ ਵਾ ਨਾ ਲੈਣਗੇ, ਉਹਦੇ ਅੱਗੇ ਵੀ ਮੈਨੂੰ ਕੁਛ ਨਾ ਕੁਛ ਕਰਨਾ ਪਏਗਾ।